ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਮੈਂ Buta Kotli. ਅੱਜ ਦੀ ਵੀਡੀਓ 'ਚ ਆਪਾਂ ਚਾਰ tractor ਲੈ ਕੇ ਆਂਦੇ ਆ ਵਿਕਾਊ ਬਾਈ, ਤੇ ਇੱਕ ਰੋਟਾਵੇਟਰ ਸੱਤ ਫੁੱਟਾ ਤੇ ਇੱਕ ਟਰਾਲੀ, ਛੇ ਚੀਜ਼ਾਂ ਲੈ ਕੇ ਆਏ ਆਪਣੇ ਚੈਨਲ ਤੇ ਵਿਕਾਊ ਬਾਈ। ਛੇਆਂ ਚੀਜ਼ਾਂ ਦੇ ਵਿੱਚੋਂ ਕਿਸੇ ਨੂੰ ਕੋਈ ਵੀ ਭਰਾ ਨੂੰ ਕੋਈ ਚੀਜ਼ ਲੋੜ ਹੋਈ ਤੇ ਬਾਈਆਂ ਦਾ ਥੱਲੇ ਚੱਲੂਗਾ ਨੰਬਰ ਬਈ, ਜਿਹਦੀ ਚੀਜ਼ ਆ, ਜਿਹਦਾ tractor ਆ, ਤੇ ਬਾਈਆਂ ਨੂੰ ਲਾ ਲਿਓ ਬਾਈ ਫੋਨ। ਜਿਵੇਂ ਆਹ tractor ਬਾਈ ਅਰਜਨ ਪੰਜ ਸੌ ਪਚਵੰਜਾ ਸਕਰੀਨ ਤੇ ਚੱਲੀ ਜਾਂਦਾ। ਇਹ ਬਾਈ ਦਾ ਪਿੰਡ ਆ ਜਿਹੜਾ ਪਿੰਡ ਰੁੜਕਾ, ਜਲੰਧਰ ਦੇ ਵਿੱਚ ਆ ਬਈ। ਪਿੰਡ ਪਿੰਡ ਰੁੜਕੇ ਦੇ ਵਿੱਚ ਖੜਾ ਬਈ, ਜਲੰਧਰ ਦੇ ਪਿੰਡ ਆ ਜਲੰਧਰ ਰੁੜਕਾ, ਉੱਥੇ ਖੜਾ ਬਈ tractor ਬਾਈ ਦੇ ਘਰੇ, ਤੇ ਬਾਈ ਘਰੂ ਬਈ ਆ, ਕੋਈ ਵਪਾਰੀ ਨਹੀਂ ਬਾਈ। ਤੇ ਬਾਈ ਦਾ ਬਾਈ ਨੰਬਰ ਥੱਲੇ ਆ, ਤੇ ਬਾਈ ਨੂੰ ਬਾਈ ਲਾ ਲਿਓ ਫੋਨ ਕਿਸੇ ਨੂੰ ਬਾਈ ਦਾ tractor ਹੋਇਆ ਫਿੱਟ। ਤੇ ਦੋ ਹਜ਼ਾਰ ਬਾਰਾਂ ਮਾਡਲ ਆ tractor ਤੇ ਪੰਜਾਬ ਨੰਬਰ ਆ। ਤੇ ਪਿਛਲੇ ਟਾਇਰ ਆ ਜਿਹੜੇ ਉਹ ਪੰਜਾਹ ਕੁ ਪੈਸੇ ਆ, ਤੇ ਮੂਹਰਲੇ ਬਾਈ ਅੱਸੀ ਨੱਬੇ ਪੈਸੇ ਟਾਇਰ ਆ, ਮੂਹਰਲੇ ਚੰਗੇ ਪਏ ਆ ਕੰਡੀਸ਼ਨ ਦੇ ਵਿੱਚ, ਟਾਇਰ ਪੂਰੇ ਚੰਗੇ ਆ। ਤੇ ਸਾਈਡ ਗੇਅਰ ਅਰਜਨ ਦੇ ਪੰਜ ਸੌ ਪਚਵੰਜਾ ਅਰਜਨ ਆ ਬਾਈ। ਕਿਸੇ ਭਰਾ ਨੇ ਵੀ ਪੰਜ ਸੌ ਪਚਵੰਜਾ ਅਰਜਨ, ਕਈ ਭਰਾ ਕਹਿੰਦੇ ਆ ਵੀ ਘਰੂ tractor ਲੈਣਾ, ਤੇ ਆ ਬਈ ਘਰੂ tractor ਆ, ਜਲੰਧਰ ਜ਼ਿਲ੍ਹੇ 'ਚ ਬਾਈ ਦਾ ਪਿੰਡ ਆ। ਤੇ ਕਿਸੇ ਨੂੰ ਬਾਈ ਦਾ tractor ਆ ਗਿਆ ਹੋਇਆ ਫਿੱਟ ਤੇ ਬਾਈ ਦਾ ਥੱਲੇ ਨੰਬਰ ਆ, ਤੇ ਬਾਈ ਨੂੰ ਲਾ ਲੇ ਬਾਈ ਫੋਨ। ਤੇ ਆਪਾਂ ਬਾਈ ਸਾਰੀਆਂ ਵੀਡੀਓ 'ਚ ਦੱਸਦੇ ਆ ਵੀ ਜਿਹੜੇ ਬਾਈ ਦੀ ਮਸ਼ੀਨਰੀ ਹੁੰਦੀ ਆ ਉਹਦਾ ਨੰਬਰ ਥੱਲੇ ਹੁੰਦਾ ਤੇ ਉੱਪਰ ਨੰਬਰ ਵੀ ਆਪਣਾ ਲੱਗਿਆ ਹੁੰਦਾ। ਕਿਸੇ ਨੇ ਕੋਈ ਭਰਾ ਨੇ ਖੇਤੀਬਾੜੀ ਦੀ ਕੋਈ ਵੀ ਮਸ਼ੀਨਰੀ ਵੇਚਣੀ ਆ ਤੇ ਉਹ ਬਈ ਉੱਪਰਲੇ ਨੰਬਰ ਤੇ ਭੇਜ ਦਿਆ ਕਰੋ। ਆਪਾਂ ਫ੍ਰੀ ਵੀਡੀਓ ਪਾਉਣੇ ਆ ਆਹ, ਤੇ ਫ੍ਰੀ ਦੱਸਦੇ ਆ ਐਡਰੈਸ ਵੀ ਕਿਹੜੀ ਮਸ਼ੀਨਰੀ ਬਈ ਕਿੱਥੇ ਖੜੀ ਆ, ਇਹਦੀ ਦੱਸਣ ਦੀ ਆਪਣੀ ਐਡ ਆ ਬਾਈ, ਉਹ ਫ੍ਰੀ ਆ। ਕੋਈ ਵੀ ਭਰਾ ਆਪਾਂ ਨੂੰ ਦਿਨ ਰਾਤ ਮਸ਼ੀਨਰੀਆਂ ਆਪਦੀ ਭੇਜ ਦੇ ਵੇਚਣ ਵਾਲੀ, ਤੇ ਹੋਵੇ ਇਕੱਲੀ ਖੇਤੀਬਾੜੀ ਨਾਲ ਸੰਬੰਧਿਤ ਮਸ਼ੀਨਰੀ, ਉਹ ਹੋਰ ਨਾ ਹੋਵੇ ਬਾਈ। ਖੇਤੀਬਾੜੀ ਨਾਲ ਕੁਛ ਵੀ ਤੁਸੀਂ ਵੇਚਣਾ, ਸੁਪਰ ਸੀਡਰ, ਰੋਟਾਵੇਟਰ, ਕੁਛ ਵੀ, ਕੰਬਾਈਨ ਵੱਡੀ ਛੋਟੀ ਕੋਈ ਵੀ ਹੋਵੇ, ਉਹ ਮੈਂ ਬੋਲਦਾ ਹੀ ਰਹਿਣਾ ਆਪਦੇ ਚੈਨਲ ਤੇ ਬਾਈ। ਤੇ ਆਪਣਾ ਨੰਬਰ ਆ ਉੱਪਰ, ਤੇ ਆ ਬਾਈ ਅਰਜਨ ਵਾਲੇ ਬਾਈ ਦਾ ਥੱਲੇ ਨੰਬਰ ਆ। ਕਿਸੇ ਵੀ ਭਰਾ ਨੂੰ ਅਰਜਨ ਬਾਈ ਦਾ ਆ ਗਿਆ ਹੋਇਆ ਫਿੱਟ, ਤੇ ਬਾਈ ਕਹਿੰਦਾ ਤਿੰਨ ਲੱਖ ਤੇ ਸੱਤਰ ਹਜ਼ਾਰ ਦਾ ਮੈਂ tractor ਦੇ ਦੂੰਗਾ ਅਰਜਨ, ਤੇ ਪੂਰਾ ਸਮਿਆ tractor ਆ ਬਾਈ ਮੇਰਾ। ਤੇ ਸਾਰੇ ਭਰਾ ਦੇਖ ਲਓ ਬਾਈ ਅਰਜਨ tractor. ਤੇ ਇਦੂੰ ਪਿੱਛੇ ਬਾਈ ਇੱਕ ਫਾਰਮ ਸੱਠ ਆ, ਉਹ ਵੀ ਸਾਰੇ ਭਰਾ ਦੇਖ ਲਓ ਬਾਈ ਜੀ। ਫਾਰਮਟ੍ਰੈਕ ਸੱਠ ਦਾ ਆ ਖੜਾ ਜਿਹੜਾ tractor, ਇਹ ਪਿੰਡ ਦਿਉਣ ਖੜਾ, ਤੇ ਦਿਉਣ ਪਿੰਡ ਬਾਈ ਜ਼ਿਲ੍ਹਾ ਬਠਿੰਡੇ ਚ ਆਉਂਦਾ, ਤੇ ਦਿਉਣ ਪਿੰਡ ਖੜਾ ਬਾਈ ਇਹ ਫਾਰਮ ਸੱਠ ਤੇ ਦੋ ਹਜ਼ਾਰ ਦਸ ਮਾਡਲ ਆ। ਕਿਸੇ ਵੀ ਭਰਾ ਨੇ ਲੈਣਾ ਹੋਵੇ ਫਾਰਮ ਸੱਠ, ਤੇ ਆਹ ਖੜਾ ਬਈ ਦਿਉਣ ਪਿੰਡ ਦੇ ਵਿੱਚ, ਤੇ ਪੰਜਾਬ ਨੰਬਰ ਆ। ਤੇ ਜਿਹੜਾ ਨੰਬਰ ਆ ਬਈ tractor ਦਾ ਉਹ ਵੀਆਈਪੀ ਲੱਗਿਆ, ਡਬਲ ਜ਼ੀਰੋ ਤੇ ਇਕਹੱਤਰ, ਡਬਲ ਜ਼ੀਰੋ ਇਕਹੱਤਰ ਨੰਬਰ ਆ ਬਾਈ ਇਹਦਾ, ਪੰਜਾਬ ਨੰਬਰ ਆ ਤੇ ਵੀਆਈਪੀ ਨੰਬਰ ਲੱਗਿਆ tractor ਨੂੰ। ਆਹ ਦੇਖ ਲਓ ਸਾਰੇ ਭਰਾ ਬਾਈ, ਪੂਰਾ ਸਮਿਆ tractor ਆ, ਪੂਰਾ ਸੋਹਣਾ tractor ਆ ਬਾਈ ਫਾਰਮ ਸੱਠ। ਕਿਸੇ ਵੀ ਭਰਾ ਨੇ ਲੈਣਾ ਹੋਵੇ ਫਾਰਮ ਸੱਠ, ਤੇ ਚਾਰੇ ਟਾਇਰ ਅੱਸੀ ਪਚਾਸੀ ਪੈਸੇ ਟਾਇਰ ਆ ਬਾਈ, ਸਾਰੇ ਭਰਾ ਦੇਖ ਲਓ ਟਾਇਰ ਬਾਈ। ਆਹ tractor ਦੀ ਕੰਡੀਸ਼ਨ ਆ ਬਾਈ ਪੂਰੀ ਸੋਹਣੀ ਆ, ਤੇ ਬਾਈ ਦਾ ਥੱਲੇ ਨੰਬਰ ਆ ਬਾਈ tractor ਵਾਲੇ ਦਾ। ਕਿਸੇ ਨੂੰ ਬਾਈ ਦਾ tractor ਆ ਗਿਆ ਹੋਇਆ ਫਿੱਟ ਤੇ ਥੱਲੇ ਨੰਬਰ ਆ, ਤੇ ਬਾਈ ਨੂੰ ਲਾ ਲਿਓ ਬਾਈ ਫੋਨ। ਬਾਈ ਕਹਿੰਦਾ ਕਿਸੇ ਨੂੰ ਵੀ ਮੇਰਾ tractor ਆ ਗਿਆ ਹੋਇਆ ਫਿੱਟ, ਤਿੰਨ ਲੱਖ ਤੇ ਪੈਂਹਠ ਹਜ਼ਾਰ ਦਾ tractor ਦੇਊਂਗਾ ਬਾਈ, ਪੂਰਾ ਸਮਾਂ tractor ਆ ਬਾਈ ਦਾ। ਕਿਸੇ ਨੂੰ ਵੀ ਬਾਈ ਦਾ tractor ਆ ਗਿਆ ਹੋਇਆ ਫਿੱਟ ਤੇ ਥੱਲੇ ਬਾਈ ਫੋਨ ਆ, ਤੇ ਬਾਈ ਨੂੰ ਲਾ ਲਏ ਬਾਈ ਫੋਨ। ਤੇ ਇਦੂੰ ਪਿੱਛੇ ਇੱਕ A C E tractor ਆ ਬਾਈ, ਉਹ ਵੀ ਸਾਰੇ ਭਰਾ ਦੇਖ ਲਓ ਬਾਈ ਜੀ, ਆਹ tractor ਆ ਜਿਹੜਾ A C E, A C E, A C ਵੀ ਕਹਿ ਦਿੰਦੇ ਆ ਬਾਈ tractor ਨੂੰ ਇਹਦਾ, ਤੇ ਆਮ ਇਹਦੇ E ਪਿੱਛੇ ਲੱਗਦੀ ਆ, A C E ਆ tractor ਇਹ। ਤੇ ਇਹ ਜਿਹੜੇ ਬਾਈ ਦਾ tractor ਆ, ਬਾਈ ਦਾ ਨਾਮ ਜੱਸਾ ਤੇ ਪਿੰਡ ਪੂਹਲਾ ਤੇ ਜ਼ਿਲ੍ਹਾ ਬਠਿੰਡਾ। ਬਾਈ ਪੂਹਲੇ ਪਿੰਡ 'ਚ ਖੜਾ ਇਹ, ਦੋ ਹਜ਼ਾਰ ਗਿਆਰਾਂ ਮਾਡਲ ਆ ਤੇ ਪੰਜਾਬ ਨੰਬਰ ਆ ਬਾਈ ਦਾ ਆਹ tractor. ਤੇ ਪਿਛਲੇ ਟਾਇਰ ਆ ਜਿਹੜੇ ਉਹ ਵੀ ਨੱਬੇ ਕੁ ਪੈਸੇ ਟਾਇਰ ਆ, ਨੱਬੇ ਪਚਾਨਵੇਂ ਪੈਸੇ, ਤੇ ਮੂਹਰਲੇ ਥੋੜੇ ਜਿਹੇ ਘੱਟ ਆ ਬਾਈ, ਉਹ ਤੀਹ ਪੈਂਤੀ ਪੈਸੇ ਆ ਬਾਈ ਕਹਿੰਦਾ ਟਾਇਰ ਮੇਰੇ tractor ਦੇ। ਤੇ ਆਹ tractor ਆ ਸਾਰਾ ਓਰੀਜਨਲ ਆ ਬਾਈ ਕਹਿੰਦਾ tractor ਮੇਰਾ ਬਾਈ, ਤੇ ਬਹੁਤ ਵਧੀਆ tractor ਲੱਗਿਆ ਬਾਈ ਦਾ ਬਾਈ। ਤੇ ਸਾਰੇ ਭਰਾ ਦੇਖ ਲਓ, ਕਿਸੇ ਨੇ ਵੀ ਆਹ tractor ਲੈਣਾ ਹੋਵੇ A C E ਬਾਈ, ਤੇ ਆਹ ਬਾਈ ਪੂਹਲੇ ਪਿੰਡ ਖੜਾ ਤੇ ਬਾਈ ਦਾ ਥੱਲੇ ਨੰਬਰ ਆ। ਤੇ ਜਿਹੜਾ ਬਾਈ ਦਾ ਬਾਈ ਨੰਬਰ ਆ, ਇਹ WhatsApp ਕਾਲ ਲੱਗਦੀ ਆ, ਦੂਜੀ ਕਾਲ ਨਹੀਂ ਲੱਗਦੀ। ਸ਼ਾਇਦ ਬਾਈ ਬਾਈ ਬਾਹਰਲੇ ਮੁਲਕ ਚ ਆ ਕਿਸੇ ਚ, ਤੇ ਬਾਈ ਨੇ ਲਿਖ ਕੇ ਭੇਜਿਆ ਵੀ ਇਹ ਕਿਸੇ ਨੇ ਵੀ ਗੱਲਬਾਤ ਕਰਨੀ tractor ਦੀ ਤੇ WhatsApp ਕਾਲ ਲੱਗੂਗੀ ਬਾਈ, ਦੂਜੀ ਕਾਲ ਇਹਨੂੰ ਨਹੀਂ ਲੱਗਦੀ। ਕਿਸੇ ਨੂੰ ਵੀ ਬਾਈ ਦਾ tractor ਆ ਗਿਆ ਹੋਇਆ ਫਿੱਟ A C E, ਤੇ ਬਾਈ ਨੂੰ ਬਾਈ ਲਾ ਲਿਓ ਫੋਨ, ਦੋ ਲੱਖ ਤੇ ਪੰਤਾਲੀ ਹਜ਼ਾਰ ਦਾ tractor ਬਾਈ ਦੇਊਗਾ। ਆ ਸਾਰੇ ਭਰਾ ਦੇਖ ਲਓ ਬਾਈ, ਕਿਸੇ ਨੂੰ ਵੀ ਬਾਈ ਦਾ tractor ਆ ਗਿਆ ਹੋਇਆ ਫਿੱਟ ਤੇ ਬਾਈ ਦਾ ਬਾਈ ਥੱਲੇ ਨੰਬਰ ਆ, ਤੇ ਬਾਈ ਨੂੰ ਬਾਈ WhatsApp ਕਾਲ ਲਾ ਲਿਓ। ਤੇ ਇਦੂੰ ਪਿੱਛੇ ਇੱਕ tractor ਬਾਈ ਹੋਰ ਆ, ਉਹ ਵੀ ਸਾਰੇ ਭਰਾ ਦੇਖੋ। ਬਾਈ ਜੀ, ਆਹ tractor ਜਿਹੜਾ ਫੋਰਡ ਛੱਤੀ ਸੌ ਜਮਾਂ ਨਵਾਂ ਹੀ ਆ, ਇਹ ਬਾਈ ਗਿੱਲ ਫਾਰਮ ਵਾਲਿਆਂ ਕੋਲੇ ਆ ਲੁਧਿਆਣੇ। ਤੇ ਗਿੱਲ ਫਾਰਮ ਵਾਲਿਆਂ ਦਾ ਕੰਮ ਆ ਬਾਈ ਮੋਡੀਫਾਈ tractor ਕਰਦੇ ਆ। ਕਿਸੇ ਨੇ ਭਰਾ ਨੇ ਮੋਡੀਫਾਈ tractor ਕਰਾਉਣਾ ਹੋਵੇ ਤਾਂ ਉਹ ਵੀ ਗਿੱਲ ਫਾਰਮ ਵਾਲੇ ਕਰਦੇ ਆ ਲੁਧਿਆਣੇ, ਤੇ ਸੇਲ ਵੀ ਕਰਦੇ ਆ। ਜਿਵੇਂ ਆਹ tractor ਬਈ ਬਾਨਵੇਂ ਮਾਡਲ ਆ ਬਾਈਆਂ ਕੋਲੇ ਛੱਤੀ ਸੌ, ਤੇ ਜਮਾਂ ਬਾਈ ਕਹਿੰਦੇ ਵੀ ਨਟ ਨਟ ਵੀ ਨਵਾਂ ਲੱਗਿਆ ਵਾ tractor ਦੇ, ਤੇ ਜਮਾਂ ਭਾਅ 'ਚ ਹੀ tractor ਦਿੰਦੇ ਆ ਬਾਈ, ਪੂਰੇ ਦੋ ਲੱਖ ਦਾ tractor ਦੇ ਦੇਣਗੇ ਬਾਈ। ਉੱਨੀ ਸੌ ਬਾਨਵੇਂ ਮਾਡਲ ਆ ਛੱਤੀ ਸੌ। ਕਿਸੇ ਵੀ ਭਰਾ ਨੇ ਲੈਣਾ ਹੋਵੇ tractor ਤੇ ਬਾਈਆਂ ਕੋਲੋਂ tractor ਵੀ ਮਿਲ ਜਾਂਦੇ ਆ ਬਾਈ। ਫੋੜ ਫਾੜ ਬਹੁਤ ਤਿਆਰ ਕਰਦੇ ਆ ਸ਼ੌਂਕ ਨਾਲ ਬਾਈ, ਮੋਡੀਫਾਈ ਕਰਦੇ ਆ। ਤੇ ਜੇ ਕਿਸੇ ਨੇ ਮੋਡੀਫਾਈ ਕਰਾਉਣਾ ਵੀ ਆ tractor ਵੀ ਕਿਸੇ ਵੀ ਭਰਾ ਨੇ, ਤੇ ਬਾਈਆਂ ਦਾ ਬਾਈ ਥੱਲੇ ਨੰਬਰ ਆ, ਤੇ ਬਾਈਆਂ ਨਾਲ ਬਾਈ ਕਰ ਲਿਓ ਗੱਲ। ਤੇ ਜੇ ਆਹ tractor ਲੈਣਾ ਬਾਈ ਛੱਤੀ ਸੌ ਫੋੜ, ਐਡਾ ਸ਼ਿੰਗਾਰਿਆ ਵਾ tractor, ਇਹ ਬਾਈ ਸਾਰੇ ਦੋ ਲੱਖ ਦਾ ਬਾਈ ਦੇ ਦੇਣਗੇ। ਤੇ ਬਾਈਆਂ ਨਾਲ ਵੀ ਜੇ tractor ਲੈਣਾ ਤਾਂ ਤਾਂ ਵੀ ਗੱਲ ਕਰ ਲਿਓ, ਜੇ ਮੋਡੀਫਾਈ tractor ਕਰਾਉਣਾ ਤਾਂ ਤਾਂ ਵੀ ਗੱਲ ਕਰ ਲਿਓ। ਤੇ ਗਿੱਲ ਫਾਰਮ ਲੁਧਿਆਣੇ ਵਾਲੇ ਆ ਬਾਈ ਆਹਾ ਬਾਈ, ਤੇ ਥੱਲੇ ਬਾਈਆਂ ਦਾ ਨੰਬਰ ਆ, ਤੇ ਬਾਈਆਂ ਨੂੰ ਲਾ ਲਿਓ ਵੀ ਫੋਨ। ਤੇ ਇਦੂੰ ਪਿੱਛੇ ਇੱਕ ਬਾਈ ਰੋਟਾਵੇਟਰ ਆ ਸੱਤ ਫੁੱਟਾ, ਉਹ ਵੀ ਸਾਰੇ ਭਰਾ ਦੇਖ ਲਓ, ਤੇ ਇੱਕ ਟਰਾਲੀ ਆ ਲਾਸਟ ਤੇ, ਉਹ ਵੀ ਸਾਰੇ ਭਰਾ ਦੇਖ ਲਓ। ਬਾਈ ਜੀ, ਆ ਰੋਟਾਵੇਟਰ ਸੱਤ ਫੁੱਟਾ ਤੇ ਸ਼ਕਤੀਮਾਨ ਵਾਲਿਆਂ ਦਾ ਬਣਿਆ ਵਾ, ਤੇ ਇਹ ਬਾਈ ਲੁਧਿਆਣੇ ਏਰੀਏ 'ਚ ਪਿਆ, ਤੇ ਥੱਲੇ ਬਾਈ ਦਾ ਨੰਬਰ ਆ ਬਾਈ, ਤੇ ਬਾਈ ਨੂੰ ਬਾਈ ਲਾ ਲਿਓ ਫੋਨ ਜੇ ਕਿਸੇ ਨੂੰ ਵੀ ਸ਼ਕਤੀਮਾਨ ਦਾ ਰੋਟਾਵੇਟਰ ਚਾਹੀਦਾ ਹੋਵੇ।
ਤੇ ਬਾਈ ਕਹਿੰਦਾ ਦੋ ਹਜ਼ਾਰ ਅਠਾਰਾਂ ਮਾਡਲ ਆ ਤੇ ਮਾਡਲ ਥੋੜਾ ਜਿਹਾ ਡਾਊਨ ਲੱਗਦਾ ਤੇ ਰੋਟਾਵੇਟਰ ਚੱਲਿਆ ਬਹੁਤ ਘੱਟ ਆ, ਛੁਰੀਆਂ ਵੀ ਨਾਲ ਦੀਆਂ ਤੇ ਪੂਰਾ ਸੋਹਣੀ ਹਾਲਤ ਚ ਆ ਬਾਈ ਰੋਟਾਵੇਟਰ। ਕਿਸੇ ਵੀ ਭਰਾ ਨੇ ਲੈਣਾ ਹੋਵੇ ਤਾਂ ਬਾਈ ਕਹਿੰਦਾ ਵੀ ਨੱਬੇ ਹਜ਼ਾਰ ਤੋਂ ਤਾਂ ਰੋਟਾਵੇਟਰ ਮਿਲੂਗਾ, ਪਚਾਨਵੇਂ ਦੇ ਆਸੇ-ਪਾਸੇ ਮਿਲੂਗਾ ਤੇ ਪੂਰਾ ਬਾਈ ਸਾਫ਼ ਰੋਟਾਵੇਟਰ ਪਿਆ ਤੇ ਚੱਲਿਆ ਬਹੁਤ ਘੱਟ ਆ। ਮਾਡਲ ਹੈਗਾ ਦੋ ਹਜ਼ਾਰ ਅਠਾਰਾਂ ਤੇ ਸ਼ਕਤੀਮਾਨ ਦਾ ਰੋਟਾਵੇਟਰ ਬਣਿਆ। ਕਿਸੇ ਵੀ ਭਰਾ ਨੇ ਲੈਣਾ ਹੋਵੇ ਰੋਟਾਵੇਟਰ ਤੇ ਇਹ ਲੁਧਿਆਣੇ ਏਰੀਏ 'ਚ ਪਿਆ ਬਾਈ ਤੇ ਥੱਲੇ ਬਾਈ ਦਾ ਨੰਬਰ ਆ ਤੇ ਬਾਈ ਨੂੰ ਬਾਈ ਲਾ ਲਿਓ ਫੋਨ। ਕਿਸੇ ਨੇ ਵੀ ਰੋਟਾਵੇਟਰ ਲੈਣਾ ਹੋਵੇ ਤੇ ਥੱਲੇ ਬਾਈ ਦਾ ਫੋਨ ਨੰਬਰ ਆ ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਇਦੂੰ ਪਿੱਛੇ ਇੱਕ ਟਰਾਲੀ ਆ ਬਾਈ, ਉਹ ਵੀ ਸਾਰੇ ਭਰਾ ਦੇਖ ਲਓ। ਆ ਬਾਈ ਜੀ ਟਰਾਲਾ, ਇਹ ਲੁਧਿਆਣੇ ਏਰੀਏ 'ਚ ਖੜਾ ਤੇ ਜਲੰਧਰ ਦਾ ਬਣਿਆ ਬਾਈ ਇਹ। ਸੱਤ ਫੁੱਟਾ ਚੌੜਾ ਤੇ ਸੋਲਾਂ ਫੁੱਟ ਲੰਮਾ ਬਾਈ। ਕਿਸੇ ਵੀ ਭਰਾ ਨੇ ਬਈ ਟਰਾਲਾ ਲੈਣਾ ਹੋਵੇ ਤਾਂ ਆ ਵੀ ਲੁਧਿਆਣੇ ਏਰੀਏ 'ਚ ਖੜਾ ਟਰਾਲਾ ਤੇ ਸਾਰੇ ਭਰਾ ਦੇਖ ਲਓ। ਤੇ ਸੱਤਰ ਪਝੱਤਰ ਪੈਸੇ ਟਾਇਰ ਆ ਬਈ ਪੱਕੇ ਤੇ ਪੂਰਾ ਸਾਫ਼ ਆ, ਕਿਤੋਂ ਕੋਈ ਗਲਿਆ ਨਹੀਂ ਕਰਿਆ ਨਹੀਂ ਬਈ। ਤੇ ਵੈੱਡ ਪੈਪ ਵਾਲਾ ਵੈੱਡ ਲੱਗਿਆ ਸਮੇਤ ਜਾਲੀ ਆ ਬਈ ਤੇ ਦਸ ਨਰੀ ਹੱਬ ਆ ਬਈ। ਆਹ ਦੀ ਦੇਖ ਲਓ ਬਈ ਸਾਰੇ ਭਰਾ ਤੇ ਰੇਲ ਦਾ ਹਿੱਸਾ ਲੱਗਿਆ। ਕਿਸੇ ਵੀ ਭਰਾ ਨੇ ਬਈ ਟਰਾਲਾ ਲੈਣਾ ਹੋਵੇ ਤੇ ਬਾਈ ਦਾ ਬਾਈ ਥੱਲੇ ਨੰਬਰ ਆ। ਬਾਈ ਕਹਿੰਦਾ ਮੇਰਾ ਟਰਾਲਾ ਕਿਸੇ ਨੂੰ ਵੀ ਫਿੱਟ ਆ ਗਿਆ ਹੋਇਆ ਤੇ ਤਿੰਨ ਲੱਖ ਤੇ ਪੱਚੀ ਹਜ਼ਾਰ ਦਾ ਟਰਾਲਾ ਦੇਊਂਗਾ ਬਾਈ। ਬਾਈ ਕਹਿੰਦਾ ਕਿਤੋਂ ਵੀ ਗਲਿਆ ਨਹੀਂ ਕਰਿਆ ਨਹੀਂ, ਪੂਰਾ ਸਾਫ਼ ਟਰਾਲਾ ਖੜਾ, ਟਾਟਾ ਦਾ ਸਮਾਨ ਲੱਗਿਆ ਬਾਈ। ਆ ਬਈ ਪੂਰਾ ਫੁੱਲ ਹੈਵੀ ਟਰਾਲਾ, ਕਿਸੇ ਵੀ ਭਰਾ ਨੇ ਲੈਣਾ ਹੋਵੇ ਤੇ ਬਗੈਰ ਬਾਈ ਜੈਕ ਤੋਂ ਆ ਇਹ। ਕਈ ਭਰਾ ਕਹਿੰਦੇ ਆ ਵੀ ਜੈਕ ਦੀ ਜੈਕ ਵਾਲਾ ਕਿ ਨਹੀਂ ਜੈਕ ਵਾਲਾ, ਇਹ ਬਈ ਜਲੰਧਰ ਏਰੀਏ 'ਚ ਜ਼ਿਆਦੇ ਬਗੈਰ ਜੈਕ ਤੋਂ ਟਰਾਲੇ ਹੀ ਬਣਦੇ ਆ ਤੇ ਜਲੰਧਰ ਜ਼ਿਲ੍ਹੇ ਦਾ ਬਣਿਆ। ਕਿਸੇ ਵੀ ਭਰਾ ਨੇ ਲੈਣਾ ਹੋਵੇ ਟਰਾਲਾ ਤੇ ਥੱਲੇ ਬਾਈ ਦਾ ਨੰਬਰ ਆ ਬਾਈ ਤੇ ਲਾ ਲਿਓ ਬਾਈ ਨੂੰ ਕੋਈ ਫੋਨ। ਤੇ ਅੱਜ ਦੀਆਂ ਬਈ ਆਪਣੇ ਕੋਲ ਛੇ ਵੀਡੀਓ ਸੀ ਤੇ ਛੇ ਵੀਡੀਓ ਦਿਖਾਤੀਆਂ ਆਪਾਂ ਤੇ ਕੱਲ੍ਹ ਨੂੰ ਕੋਈ ਨਵੀਆਂ ਵੀਡੀਓ ਲੈ ਕੇ ਆਪਾਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ।